ਹੁਣ ਉਹਨਾਂ ਨੂੰ ਡਰ ਮਹਿਸੂਸ ਹੋ ਰਿਹਾ। ਜੇ ਗੱਲ ਪੰਜਾਬ ਦੇ ਵਿੱਚ ਲਗਾਤਾਰ ਵਾਪਰ ਰਹੀਆਂ ਵਾਰਦਾਤਾਂ ਤੋਂ ਕਾਂਗਰਸ ਪੰਜਾਬ ਪ੍ਰਧਾਨ Raja Warring ਘਬਰਾਏ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਤਾਂ ਹੁਣ ਖੁਦ ਵੀ ਡਰ ਮਹਿਸੂਸ ਕਰ ਰਹੇ ਨੇ ਕਿ ਕੋਈ ਉਹਨਾਂ ਨੂੰ ਨਾ ਮਾਰ ਦਵੇ। ਤਾਂ ਇਹ ਵੀ ਗੱਲ ਆਖੀ ਗਈ ਕਿ ਉਹਨਾਂ ਨੇ ਸੈਰ ਦਾ ਸਮਾਂ ਵੀ ਬਦਲ ਦਿੱਤਾ ਹੈ। ਤਾਂ ਕਿਹਾ ਗਿਆ ਕਿ ਕਦੇ ਕਿਸੇ ਰਸਤੇ ਤੇ ਕਦੇ ਕਿਸੇ ਰਸਤੇ ਜਿਹੜੀ ਆ ਸੈਰ ਕਰਦੇ ਨੇ, ਸੈਰ ਦਾ ਸਮਾਂ ਵੀ ਬਦਲ ਦਿੱਤਾ ਗਿਆ ਹੈ, ਕਿਉਂਕਿ ਪਹਿਲਾਂ ਉਹ ਛੇ ਜਾਂ ਸੱਤ ਵਜੇ ਦੇ ਕਰੀਬ ਸੈਰ ਕਰਨ ਲਈ ਜਾਂਦੇ ਸਨ। ਤਾਂ ਹੁਣ Raja Warring ਦੇ ਵੱਲੋਂ ਕਿਹਾ ਗਿਆ ਕਿ ਉਹ ਕਦੇ ਸਵੇਰੇ ਤਾਂ ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ। ਹਾਲ ਹੀ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ ਨੇ, ਤਾਂ Raja Warring ਦੇ ਵੱਲੋਂ ਵਾਰਦਾਤਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਉਹ ਵੀ ਹੁਣ ਜਿਹੜਾ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਪਹਿਲਾਂ ਸਵੇਰੇ ਸੱਤ ਵਜੇ ਸੈਰ ਕਰਨ ਲਈ ਉਹ ਜਾਂਦੇ ਸੀ, ਤਾਂ ਹੁਣ ਕੋਈ ਜਿਹੜਾ ਸਮਾਂ ਫਿਕਸ ਨਹੀਂ ਹੈ, ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ ਤਾਂ ਕਦੇ ਸਵੇਰ ਨੂੰ ਸੈਰ ਕਰਨ ਜਾਂਦੇ ਨੇ। ਤਾਂ ਇਹ ਵੀ ਗੱਲ ਆਖੀ ਗਈ ਕਿ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਹੁਣ ਉਹਨਾਂ ਨੂੰ ਡਰ ਮਹਿਸੂਸ ਹੋ ਰਿਹਾ। ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਵੀ ਜਿਹੜੀ ਆ ਕੱਪੜਾ ਕਾਰੋਬਾਰੀ ਦਾ ਕਤਲ ਹੁੰਦਾ ਹੈ, ਗੋਲੀਆਂ ਮਾਰ ਕੇ ਮਾਰ ਮੁਕਾ ਦਿੱਤਾ ਜਾਂਦਾ ਹੈ। ਤਾਂ ਇਸ ਕਤਲ ਦੀ ਵਾਰਦਾਤ ਦਾ ਵੀ Raja Warring ਦੇ ਵੱਲੋਂ ਜ਼ਿਕਰ ਕੀਤਾ ਗਿਆ। ਜੇ ਗੱਲ ਕੀਤੀ ਜਾਵੇ ਤਾਂ ਤਾਨੀਆ ਦੇ ਪਿਤਾ ਦੇ ਉੱਤੇ ਵੀ ਫਾਇਰਿੰਗ ਹੁੰਦੀ ਹੈ, ਹਾਲਾਂਕਿ ਉਹਨਾਂ ਦਾ ਹਾਲ ਜਾਣਨ ਦੇ ਲਈ Raja Warring ਹਸਪਤਾਲ ਵੀ ਪਹੁੰਚੇ ਸੀ। ਤਾਂ ਹੁਣ ਮੀਡੀਆ ਸਾਹਮਣੇ ਉਹਨਾਂ ਦੇ ਵੱਲੋਂ ਬਿਆਨ ਜਿਹੜਾ ਸਾਂਝਾ ਕੀਤਾ ਗਿਆ ਕਿ ਉਹ ਹੁਣ ਖੁਦ ਵੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਜੋ ਵਾਪਰ ਰਹੀਆਂ ਨੇ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਹੁਣ ਆਪਣਾ ਸੈਰ ਦਾ ਸਮਾਂ ਵੀ ਬਦਲ ਦਿੱਤਾ ਹੈ। ਤਾਂ ਪਹਿਲਾਂ ਸਵੇਰੇ ਸੱਤ ਵਜੇ ਸੈਰ ਕਰਨ ਦੇ ਲਈ ਜਾਂਦੇ ਹੁੰਦੇ ਸੀ, ਪਰ ਹੁਣ ਉਹ ਕਦੇ ਸਵੇਰੇ ਤਾਂ ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ, ਕਦੇ ਕਿਸੇ ਰਸਤੇ ਜਾਂਦੇ ਨੇ ਤਾਂ ਕਦੇ ਕਿਸੇ ਰਸਤੇ। ਤਾਂ ਇਹ ਵੀ ਗੱਲ ਆਖੀ ਗਈ ਕਿ ਸਿਕਿਉਰਿਟੀ ਹੋਣ ਦੇ ਬਾਅਦ
ਕ੍ਰਿਟੀਕਲ ਹੈ, ਹਜੇ ਉਹ ਜ਼ਖਮ ਤੋਂ ਅੱਧਾ ਨਹੀਂ ਹੋਇਆ। ਮੈਂ ਚੌਥੀ ਘਟਨਾ ਤੇ ਮੋਗੇ ਜਾ ਕੇ ਆਇਆ, ਜਿੱਥੇ ਇੱਕ ਸੁਨਿਆਰੇ ਦੀ ਮੌਤ ਹੋਈ, ਸਾਡੇ ਭਰਾ ਦੀ, ਸੁਨਿਆਰ ਦੀ। ਇੱਕ ਬਲਾਕ ਪ੍ਰਧਾਨ ਸਾਡਾ ਇਸੇ ਤਰ੍ਹਾਂ ਮਾਰ ਦਿੱਤਾ ਗਿਆ ਸੀ। ਅੱਜ ਹੋਰ ਬੀਅਰਵੈਲ, ਜਿੱਥੇ ਤਿੰਨ ਸੌ ਦੇ ਲਗਭਗ ਉਹਦੇ ਕੋਲ ਲੋਕ ਕੰਮ ਕਰਦੇ ਆ, ਦਿਨ ਦਿਹਾੜੇ ਇੱਕ ਭਰਾ ਮਾਰਦਾ, ਇੱਕ ਜੇਰੇ ਇਲਾਜ ਚੰਡੀਗੜ੍ਹ ਗਿਆ ਹੈ, ਉਹਦਾ ਪਤਾ ਨਹੀਂ ਵਿਚਾਰੇ ਦਾ ਕੀ ਹਾਲਾਤ ਹੋਣੇ। ਸਾਨੂੰ ਤਾਂ ਇਹ ਡਰ ਹੈ ਵੀ ਸਾਨੂੰ ਹੀ ਨਾ ਕੋਈ ਮਾਰ ਦੇ। ਇਸ ਤਰ੍ਹਾਂ ਦੀਆਂ ਧਮਕੀਆਂ, ਅਸੀਂ ਵੀ ਮਿੱਥੇ ਸਮੇਂ ਤੇ ਸੈਰ ਕਰਨ ਨਹੀਂ ਜਾਂਦੇ। ਪਹਿਲਾਂ ਸਵੇਰ ਸੱਤ ਵਜੇ ਸੈਰ ਕਰਨ ਛੇ ਵਜੇ ਜਾਂਦੇ ਸੀ, ਹੁਣ ਜਾਂਦਾ ਨਹੀਂ। ਕਦੇ ਨੌ ਵਜੇ ਜਾਂਦਾ, ਕਦੇ ਸ਼ਾਮ ਨੂੰ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਸਿਕਿਉਰਿਟੀ ਹੋਣ ਦੇ ਬਾਵਜੂਦ। ਸੋ ਇੰਨੇ ਮਾੜੇ ਹਾਲਾਤ ਹੈ।
ਪੰਜਾਬ ਦੇ ਵਿੱਚ ਲਗਾਤਾਰ ਵਾਪਰ ਰਹੀਆਂ ਵਾਰਦਾਤਾਂ ਤੋਂ ਕਾਂਗਰਸ ਪੰਜਾਬ ਪ੍ਰਧਾਨ Raja Warring ਘਬਰਾਏ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਤਾਂ ਹੁਣ ਖੁਦ ਵੀ ਡਰ ਮਹਿਸੂਸ ਕਰ ਰਹੇ ਨੇ ਕਿ ਕੋਈ ਉਹਨਾਂ ਨੂੰ ਨਾ ਮਾਰ ਦਵੇ। ਤਾਂ ਇਹ ਵੀ ਗੱਲ ਆਖੀ ਗਈ ਕਿ ਉਹਨਾਂ ਨੇ ਸੈਰ ਦਾ ਸਮਾਂ ਵੀ ਬਦਲ ਦਿੱਤਾ ਹੈ। ਤਾਂ ਕਿਹਾ ਗਿਆ ਕਿ ਕਦੇ ਕਿਸੇ ਰਸਤੇ ਤੇ ਕਦੇ ਕਿਸੇ ਰਸਤੇ ਜਿਹੜੀ ਆ ਸੈਰ ਕਰਦੇ ਨੇ, ਸੈਰ ਦਾ ਸਮਾਂ ਵੀ ਬਦਲ ਦਿੱਤਾ ਗਿਆ ਹੈ, ਕਿਉਂਕਿ ਪਹਿਲਾਂ ਉਹ ਛੇ ਜਾਂ ਸੱਤ ਵਜੇ ਦੇ ਕਰੀਬ ਸੈਰ ਕਰਨ ਲਈ ਜਾਂਦੇ ਸਨ। ਤਾਂ ਹੁਣ Raja Warring ਦੇ ਵੱਲੋਂ ਕਿਹਾ ਗਿਆ ਕਿ ਉਹ ਕਦੇ ਸਵੇਰੇ ਤਾਂ ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ। ਹਾਲ ਹੀ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ ਨੇ, ਤਾਂ Raja Warring ਦੇ ਵੱਲੋਂ ਵਾਰਦਾਤਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਉਹ ਵੀ ਹੁਣ ਜਿਹੜਾ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਪਹਿਲਾਂ ਸਵੇਰੇ ਸੱਤ ਵਜੇ ਸੈਰ ਕਰਨ ਲਈ ਉਹ ਜਾਂਦੇ ਸੀ, ਤਾਂ ਹੁਣ ਕੋਈ ਜਿਹੜਾ ਸਮਾਂ ਫਿਕਸ ਨਹੀਂ ਹੈ, ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ ਤਾਂ ਕਦੇ ਸਵੇਰ ਨੂੰ ਸੈਰ ਕਰਨ ਜਾਂਦੇ ਨੇ। ਤਾਂ ਇਹ ਵੀ ਗੱਲ ਆਖੀ ਗਈ ਕਿ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਹੁਣ ਉਹਨਾਂ ਨੂੰ ਡਰ ਮਹਿਸੂਸ ਹੋ ਰਿਹਾ। ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਵੀ ਜਿਹੜੀ ਆ ਕੱਪੜਾ ਕਾਰੋਬਾਰੀ ਦਾ ਕਤਲ ਹੁੰਦਾ ਹੈ, ਗੋਲੀਆਂ ਮਾਰ ਕੇ ਮਾਰ ਮੁਕਾ ਦਿੱਤਾ ਜਾਂਦਾ ਹੈ। ਤਾਂ ਇਸ ਕਤਲ ਦੀ ਵਾਰਦਾਤ ਦਾ ਵੀ Raja Warring ਦੇ ਵੱਲੋਂ ਜ਼ਿਕਰ ਕੀਤਾ ਗਿਆ। ਜੇ ਗੱਲ ਕੀਤੀ ਜਾਵੇ ਤਾਂ ਤਾਨੀਆ ਦੇ ਪਿਤਾ ਦੇ ਉੱਤੇ ਵੀ ਫਾਇਰਿੰਗ ਹੁੰਦੀ ਹੈ, ਹਾਲਾਂਕਿ ਉਹਨਾਂ ਦਾ ਹਾਲ ਜਾਣਨ ਦੇ ਲਈ Raja Warring ਹਸਪਤਾਲ ਵੀ ਪਹੁੰਚੇ ਸੀ। ਤਾਂ ਹੁਣ ਮੀਡੀਆ ਸਾਹਮਣੇ ਉਹਨਾਂ ਦੇ ਵੱਲੋਂ ਬਿਆਨ ਜਿਹੜਾ ਸਾਂਝਾ ਕੀਤਾ ਗਿਆ ਕਿ ਉਹ ਹੁਣ ਖੁਦ ਵੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਜੋ ਵਾਪਰ ਰਹੀਆਂ ਨੇ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਹੁਣ ਆਪਣਾ ਸੈਰ ਦਾ ਸਮਾਂ ਵੀ ਬਦਲ ਦਿੱਤਾ ਹੈ। ਤਾਂ ਪਹਿਲਾਂ ਸਵੇਰੇ ਸੱਤ ਵਜੇ ਸੈਰ ਕਰਨ ਦੇ ਲਈ ਜਾਂਦੇ ਹੁੰਦੇ ਸੀ, ਪਰ ਹੁਣ ਉਹ ਕਦੇ ਸਵੇਰੇ ਤਾਂ ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ, ਕਦੇ ਕਿਸੇ ਰਸਤੇ ਜਾਂਦੇ ਨੇ ਤਾਂ ਕਦੇ ਕਿਸੇ ਰਸਤੇ। ਤਾਂ ਇਹ ਵੀ ਗੱਲ ਆਖੀ ਗਈ ਕਿ ਸਿਕਿਉਰਿਟੀ ਹੋਣ ਦੇ ਬਾਅਦ
ਕ੍ਰਿਟੀਕਲ ਹੈ, ਹਜੇ ਉਹ ਜ਼ਖਮ ਤੋਂ ਅੱਧਾ ਨਹੀਂ ਹੋਇਆ ਤਾਂ ਚੌਥੀ ਘਟਨਾ ਤੇ ਮੋਗੇ ਜਾ ਕੇ ਆਇਆ, ਜਿੱਥੇ ਇੱਕ ਸੁਨਿਆਰੇ ਦੀ ਮੌਤ ਹੋਈ, ਸਾਡੇ ਭਰਾ ਦੀ, ਸੁਨਿਆਰ ਦੀ। ਇੱਕ ਬਲਾਕ ਪ੍ਰਧਾਨ ਸਾਡਾ ਇਸੇ ਤਰ੍ਹਾਂ ਮਾਰ ਦਿੱਤਾ ਗਿਆ ਸੀ। ਅੱਜ ਹੋਰ ਬੀਅਰ ਵੈਲ, ਜਿੱਥੇ ਤਿੰਨ ਸੌ ਦੇ ਲਗਭਗ ਉਹਦੇ ਕੋਲ ਲੋਕ ਕੰਮ ਕਰਦੇ ਆ, ਦਿਨ ਦਿਹਾੜੇ ਇੱਕ ਭਰਾ ਮਾਰਤਾ, ਇੱਕ ਜੇਰੇ ਇਲਾਜ ਚੰਡੀਗੜ੍ਹ ਗਿਆ ਹੈ। ਉਹਦਾ ਪਤਾ ਨਹੀਂ ਵਿਚਾਰੇ ਦਾ ਕੀ ਹਾਲਾਤ ਹੋਣੇ। ਸਾਨੂੰ ਤਾਂ ਇਹ ਡਰ ਹੈ ਵੀ ਸਾਨੂੰ ਹੀ ਨਾ ਕੋਈ ਮਾਰ ਦੇ। ਇਸ ਤਰ੍ਹਾਂ ਦੀਆਂ ਧਮਕੀਆਂ, ਅਸੀਂ ਵੀ ਮਿੱਥੇ ਸਮੇਂ ਤੇ ਸੈਰ ਕਰਨ ਨਹੀਂ ਜਾਂਦੇ। ਪਹਿਲਾਂ ਸੁਬਾਹ ਸੱਤ ਵਜੇ ਸੈਰ ਕਰਨ ਛੇ ਵਜੇ ਜਾਂਦੇ ਸੀ, ਹੁਣ ਜਾਂਦਾ ਨਹੀਂ। ਕਦੇ ਨੌ ਵਜੇ ਜਾਂਦਾ, ਕਦੇ ਸ਼ਾਮ ਨੂੰ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਸਿਕਿਉਰਿਟੀ ਹੋਣ ਦੇ ਬਾਵਜੂਦ। ਸੋ ਇੰਨੇ ਮਾੜੇ ਹਾਲਾਤ ਹੈ।
Punjab ਦੇ ਵਿੱਚ ਲਗਾਤਾਰ ਵਾਪਰ ਰਹੀਆਂ ਵਾਰਦਾਤਾਂ ਤੋਂ ਕਾਂਗਰਸ ਪੰਜਾਬ ਪ੍ਰਧਾਨ Raja Warring ਘਬਰਾਏ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਤਾਂ ਹੁਣ ਖੁਦ ਵੀ ਡਰ ਮਹਿਸੂਸ ਕਰ ਰਹੇ ਨੇ ਕਿ ਕੋਈ ਉਹਨਾਂ ਨੂੰ ਨਾ ਮਾਰ ਦਵੇ। ਤਾਂ ਇਹ ਵੀ ਗੱਲ ਆਖੀ ਗਈ ਕਿ ਉਹਨਾਂ ਨੇ ਸੈਰ ਦਾ ਸਮਾਂ ਵੀ ਬਦਲ ਦਿੱਤਾ ਹੈ। ਤਾਂ ਕਿਹਾ ਗਿਆ ਕਿ ਕਦੇ ਕਿਸੇ ਰਸਤੇ ਤੇ ਕਦੇ ਕਿਸੇ ਰਸਤੇ ਜਿਹੜੀ ਆ ਸੈਰ ਕਰਦੇ ਨੇ, ਸੈਰ ਦਾ ਸਮਾਂ ਵੀ ਬਦਲ ਦਿੱਤਾ ਗਿਆ ਹੈ, ਕਿਉਂਕਿ ਪਹਿਲਾਂ ਉਹ ਛੇ ਜਾਂ ਸੱਤ ਵਜੇ ਦੇ ਕਰੀਬ ਸੈਰ ਕਰਨ ਲਈ ਜਾਂਦੇ ਸਨ। ਤਾਂ ਹੁਣ Raja Warring ਦੇ ਵੱਲੋਂ ਕਿਹਾ ਗਿਆ ਕਿ ਉਹ ਕਦੇ ਸਵੇਰੇ ਤਾਂ ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ। ਹਾਲ ਹੀ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ ਨੇ, ਤਾਂ Raja Warring ਦੇ ਵੱਲੋਂ ਵਾਰਦਾਤਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਉਹ ਵੀ ਹੁਣ ਜਿਹੜਾ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਪਹਿਲਾਂ ਸਵੇਰੇ ਸੱਤ ਵਜੇ ਸੈਰ ਕਰਨ ਲਈ ਉਹ ਜਾਂਦੇ ਸੀ, ਤਾਂ ਹੁਣ ਕੋਈ ਜਿਹੜਾ ਸਮਾਂ ਫਿਕਸ ਨਹੀਂ ਹੈ, ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ ਤਾਂ ਕਦੇ ਸਵੇਰ ਨੂੰ ਸੈਰ ਕਰਨ ਜਾਂਦੇ ਨੇ। ਤਾਂ ਇਹ ਵੀ ਗੱਲ ਆਖੀ ਗਈ ਕਿ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਹੁਣ ਉਹਨਾਂ ਨੂੰ ਡਰ ਮਹਿਸੂਸ ਹੋ ਰਿਹਾ। ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਵੀ ਜਿਹੜੀ ਆ ਕੱਪੜਾ ਕਾਰੋਬਾਰੀ ਦਾ ਕਤਲ ਹੁੰਦਾ ਹੈ, ਗੋਲੀਆਂ ਮਾਰ ਕੇ ਮਾਰ ਮੁਕਾ ਦਿੱਤਾ ਜਾਂਦਾ ਹੈ। ਤਾਂ ਇਸ ਕਤਲ ਦੀ ਵਾਰਦਾਤ ਦਾ ਵੀ Raja Warring ਦੇ ਵੱਲੋਂ ਜ਼ਿਕਰ ਕੀਤਾ ਗਿਆ। ਜੇ ਗੱਲ ਕੀਤੀ ਜਾਵੇ ਤਾਂ ਤਾਨੀਆ ਦੇ ਪਿਤਾ ਦੇ ਉੱਤੇ ਵੀ ਫਾਇਰਿੰਗ ਹੁੰਦੀ ਹੈ, ਹਾਲਾਂਕਿ ਉਹਨਾਂ ਦਾ ਹਾਲ ਜਾਣਨ ਦੇ ਲਈ Raja Warring ਹਸਪਤਾਲ ਵੀ ਪਹੁੰਚੇ ਸੀ। ਤਾਂ ਹੁਣ ਮੀਡੀਆ ਸਾਹਮਣੇ ਉਹਨਾਂ ਦੇ ਵੱਲੋਂ ਬਿਆਨ ਜਿਹੜਾ ਸਾਂਝਾ ਕੀਤਾ ਗਿਆ ਕਿ ਉਹ ਹੁਣ ਖੁਦ ਵੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਜੋ ਵਾਪਰ ਰਹੀਆਂ ਨੇ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਹੁਣ ਆਪਣਾ ਸੈਰ ਦਾ ਸਮਾਂ ਵੀ ਬਦਲ ਦਿੱਤਾ ਹੈ। ਤਾਂ ਪਹਿਲਾਂ ਸਵੇਰੇ ਸੱਤ ਵਜੇ ਸੈਰ ਕਰਨ ਦੇ ਲਈ ਜਾਂਦੇ ਹੁੰਦੇ ਸੀ, ਪਰ ਹੁਣ ਉਹ ਕਦੇ ਸਵੇਰੇ ਤਾਂ ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ, ਕਦੇ ਕਿਸੇ ਰਸਤੇ ਜਾਂਦੇ ਨੇ ਤਾਂ ਕਦੇ ਕਿਸੇ ਰਸਤੇ। ਤਾਂ ਇਹ ਵੀ ਗੱਲ ਆਖੀ ਗਈ ਕਿ ਸਿਕਿਉਰਿਟੀ ਹੋਣ ਦੇ ਬਾਅਦ
ਕ੍ਰਿਟੀਕਲ ਹੈ, ਹਜੇ ਉਹ ਜ਼ਖਮ ਤੋਂ ਅੱਧਾ ਨਹੀਂ ਹੋਇਆ, ਮੈਂ ਚੌਥੀ ਘਟਨਾ ਤੇ ਮੋਗੇ ਜਾ ਕੇ ਆਇਆ, ਜਿੱਥੇ ਇੱਕ ਸੁਨਿਆਰੇ ਦੀ ਮੌਤ ਹੋਈ, ਸਾਡੇ ਭਰਾ ਦੀ, ਸੁਨਿਆਰ ਦੀ। ਇੱਕ ਬਲਾਕ ਪ੍ਰਧਾਨ ਸਾਡਾ ਇਸੇ ਤਰ੍ਹਾਂ ਮਾਰ ਦਿੱਤਾ ਗਿਆ ਸੀ। ਅੱਜ ਹੋਰ ਬੀਅਰਵੈਲ, ਜਿੱਥੇ ਤਿੰਨ ਸੌ ਦੇ ਲਗਭਗ ਉਹਦੇ ਕੋਲ ਲੋਕ ਕੰਮ ਕਰਦੇ ਆ, ਦਿਨ ਦਿਹਾੜੇ ਇੱਕ ਭਰਾ ਮਾਰਦਾ, ਇੱਕ ਜੇਰੇ ਇਲਾਜ ਚੰਡੀਗੜ੍ਹ ਗਿਆ ਹੈ, ਉਹਦਾ ਪਤਾ ਨਹੀਂ ਵਿਚਾਰੇ ਦਾ ਕੀ ਹਾਲਾਤ ਹੋਣੇ। ਸਾਨੂੰ ਤਾਂ ਇਹ ਡਰ ਹੈ ਵੀ ਸਾਨੂੰ ਹੀ ਨਾ ਕੋਈ ਮਾਰ ਦੇ। ਇਸ ਤਰ੍ਹਾਂ ਦੀਆਂ ਧਮਕੀਆਂ, ਅਸੀਂ ਵੀ ਮਿੱਥੇ ਸਮੇਂ ਤੇ ਸੈਰ ਕਰਨ ਨਹੀਂ ਜਾਂਦੇ। ਪਹਿਲਾਂ ਸੁਬਾਹ ਸੱਤ ਵਜੇ ਸੈਰ ਕਰਨ ਛੇ ਵਜੇ ਜਾਂਦੇ ਸੀ, ਹੁਣ ਜਾਂਦਾ ਨਹੀਂ। ਕਦੇ ਨੌ ਵਜੇ ਜਾਂਦਾ, ਕਦੇ ਸ਼ਾਮ ਨੂੰ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਸਿਕਿਉਰਿਟੀ ਹੋਣ ਦੇ ਬਾਵਜੂਦ। ਸੋ ਇੰਨੇ ਮਾੜੇ ਹਾਲਾਤ ਹੈ।
ਪੰਜਾਬ ਦੇ ਵਿੱਚ ਲਗਾਤਾਰ ਵਾਪਰ ਰਹੀਆਂ ਵਾਰਦਾਤਾਂ ਤੋਂ ਕਾਂਗਰਸ ਪੰਜਾਬ ਪ੍ਰਧਾਨ Raja Warring ਘਬਰਾਏ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਤਾਂ ਹੁਣ ਖੁਦ ਵੀ ਡਰ ਮਹਿਸੂਸ ਕਰ ਰਹੇ ਨੇ ਕਿ ਕੋਈ ਉਹਨਾਂ ਨੂੰ ਨਾ ਮਾਰ ਦਵੇ। ਤਾਂ ਇਹ ਵੀ ਗੱਲ ਆਖੀ ਗਈ ਕਿ ਉਹਨਾਂ ਨੇ ਸੈਰ ਦਾ ਸਮਾਂ ਵੀ ਬਦਲ ਦਿੱਤਾ ਹੈ। ਤਾਂ ਕਿਹਾ ਗਿਆ ਕਿ ਕਦੇ ਕਿਸੇ ਰਸਤੇ ਤੇ ਕਦੇ ਕਿਸੇ ਰਸਤੇ ਜਿਹੜੀ ਆ ਸੈਰ ਕਰਦੇ ਨੇ, ਸੈਰ ਦਾ ਸਮਾਂ ਵੀ ਬਦਲ ਦਿੱਤਾ ਗਿਆ ਹੈ, ਕਿਉਂਕਿ ਪਹਿਲਾਂ ਉਹ ਛੇ ਜਾਂ ਸੱਤ ਵਜੇ ਦੇ ਕਰੀਬ ਸੈਰ ਕਰਨ ਲਈ ਜਾਂਦੇ ਸਨ। ਤਾਂ ਹੁਣ Raja Warring ਦੇ ਵੱਲੋਂ ਕਿਹਾ ਗਿਆ ਕਿ ਉਹ ਕਦੇ ਸਵੇਰੇ ਤਾਂ ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ। ਹਾਲ ਹੀ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ ਨੇ, ਤਾਂ Raja Warring ਦੇ ਵੱਲੋਂ ਵਾਰਦਾਤਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਉਹ ਵੀ ਹੁਣ ਜਿਹੜਾ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਪਹਿਲਾਂ ਸਵੇਰੇ ਸੱਤ ਵਜੇ ਸੈਰ ਕਰਨ ਲਈ ਉਹ ਜਾਂਦੇ ਸੀ, ਤਾਂ ਹੁਣ ਕੋਈ ਜਿਹੜਾ ਸਮਾਂ ਫਿਕਸ ਨਹੀਂ ਹੈ, ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ ਤਾਂ ਕਦੇ ਸਵੇਰ ਨੂੰ ਸੈਰ ਕਰਨ ਜਾਂਦੇ ਨੇ। ਤਾਂ ਇਹ ਵੀ ਗੱਲ ਆਖੀ ਗਈ ਕਿ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਹੁਣ ਉਹਨਾਂ ਨੂੰ ਡਰ ਮਹਿਸੂਸ ਹੋ ਰਿਹਾ। ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਵੀ ਜਿਹੜੀ ਆ ਕੱਪੜਾ ਕਾਰੋਬਾਰੀ ਦਾ ਕਤਲ ਹੁੰਦਾ ਹੈ, ਗੋਲੀਆਂ ਮਾਰ ਕੇ ਮਾਰ ਮੁਕਾ ਦਿੱਤਾ ਜਾਂਦਾ ਹੈ। ਤਾਂ ਇਸ ਕਤਲ ਦੀ ਵਾਰਦਾਤ ਦਾ ਵੀ Raja Warring ਦੇ ਵੱਲੋਂ ਜ਼ਿਕਰ ਕੀਤਾ ਗਿਆ। ਜੇ ਗੱਲ ਕੀਤੀ ਜਾਵੇ ਤਾਂ ਤਾਨੀਆ ਦੇ ਪਿਤਾ ਦੇ ਉੱਤੇ ਵੀ ਫਾਇਰਿੰਗ ਹੁੰਦੀ ਹੈ, ਹਾਲਾਂਕਿ ਉਹਨਾਂ ਦਾ ਹਾਲ ਜਾਣਨ ਦੇ ਲਈ Raja Warring ਹਸਪਤਾਲ ਵੀ ਪਹੁੰਚੇ ਸੀ। ਤਾਂ ਹੁਣ ਮੀਡੀਆ ਸਾਹਮਣੇ ਉਹਨਾਂ ਦੇ ਵੱਲੋਂ ਬਿਆਨ ਜਿਹੜਾ ਸਾਂਝਾ ਕੀਤਾ ਗਿਆ ਕਿ ਉਹ ਹੁਣ ਖੁਦ ਵੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਜੋ ਵਾਪਰ ਰਹੀਆਂ ਨੇ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਹੁਣ ਆਪਣਾ ਸੈਰ ਦਾ ਸਮਾਂ ਵੀ ਬਦਲ ਦਿੱਤਾ ਹੈ। ਤਾਂ ਪਹਿਲਾਂ ਸਵੇਰੇ ਸੱਤ ਵਜੇ ਸੈਰ ਕਰਨ ਦੇ ਲਈ ਜਾਂਦੇ ਹੁੰਦੇ ਸੀ, ਪਰ ਹੁਣ ਉਹ ਕਦੇ ਸਵੇਰੇ ਤਾਂ ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ, ਕਦੇ ਕਿਸੇ ਰਸਤੇ ਜਾਂਦੇ ਨੇ ਤਾਂ ਕਦੇ ਕਿਸੇ ਰਸਤੇ। ਤਾਂ ਇਹ ਵੀ ਗੱਲ ਆਖੀ ਗਈ ਕਿ ਸਿਕਿਉਰਿਟੀ ਹੋਣ ਦੇ ਬਾਅਦ
ਕ੍ਰਿਟੀਕਲ ਹੈ, ਹਜੇ ਉਹ ਜ਼ਖਮ ਤੋਂ ਅੱਧਾ ਨਹੀਂ ਹੋਇਆ ਤਾਂ ਚੌਥੀ ਘਟਨਾ ਤੇ ਮੋਗੇ ਜਾ ਕੇ ਆਇਆ, ਜਿੱਥੇ ਇੱਕ ਸੁਨਿਆਰੇ ਦੀ ਮੌਤ ਹੋਈ, ਸਾਡੇ ਭਰਾ ਦੀ, ਸੁਨਿਆਰ ਦੀ। ਇੱਕ ਬਲਾਕ ਪ੍ਰਧਾਨ ਸਾਡਾ ਇਸੇ ਤਰ੍ਹਾਂ ਮਾਰ ਦਿੱਤਾ ਗਿਆ ਸੀ। ਅੱਜ ਹੋਰ ਬੀਅਰ ਵੈਲ, ਜਿੱਥੇ ਤਿੰਨ ਸੌ ਦੇ ਲਗਭਗ ਉਹਦੇ ਕੋਲ ਲੋਕ ਕੰਮ ਕਰਦੇ ਆ, ਦਿਨ ਦਿਹਾੜੇ ਇੱਕ ਭਰਾ ਮਾਰਤਾ, ਇੱਕ ਜੇਰੇ ਇਲਾਜ ਚੰਡੀਗੜ੍ਹ ਗਿਆ ਹੈ। ਉਹਦਾ ਪਤਾ ਨਹੀਂ ਵਿਚਾਰੇ ਦਾ ਕੀ ਹਾਲਾਤ ਹੋਣੇ। ਸਾਨੂੰ ਤਾਂ ਇਹ ਡਰ ਹੈ ਵੀ ਸਾਨੂੰ ਹੀ ਨਾ ਕੋਈ ਮਾਰ ਦੇ। ਇਸ ਤਰ੍ਹਾਂ ਦੀਆਂ ਧਮਕੀਆਂ, ਅਸੀਂ ਵੀ ਮਿੱਥੇ ਸਮੇਂ ਤੇ ਸੈਰ ਕਰਨ ਨਹੀਂ ਜਾਂਦੇ। ਪਹਿਲਾਂ ਸੁਬਾਹ ਸੱਤ ਵਜੇ ਸੈਰ ਕਰਨ ਛੇ ਵਜੇ ਜਾਂਦੇ ਸੀ, ਹੁਣ ਜਾਂਦਾ ਨਹੀਂ। ਕਦੇ ਨੌ ਵਜੇ ਜਾਂਦਾ, ਕਦੇ ਸ਼ਾਮ ਨੂੰ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਸਿਕਿਉਰਿਟੀ ਹੋਣ ਦੇ ਬਾਵਜੂਦ। ਸੋ ਇੰਨੇ ਮਾੜੇ ਹਾਲਾਤ ਹੈ।
Punjab ਦੇ ਵਿੱਚ ਲਗਾਤਾਰ ਵਾਪਰ ਰਹੀਆਂ ਵਾਰਦਾਤਾਂ ਤੋਂ ਕਾਂਗਰਸ ਪੰਜਾਬ ਪ੍ਰਧਾਨ Raja Warring ਘਬਰਾਏ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਤਾਂ ਹੁਣ ਖੁਦ ਵੀ ਡਰ ਮਹਿਸੂਸ ਕਰ ਰਹੇ ਨੇ ਕਿ ਕੋਈ ਉਹਨਾਂ ਨੂੰ ਨਾ ਮਾਰ ਦਵੇ। ਤਾਂ ਇਹ ਵੀ ਗੱਲ ਆਖੀ ਗਈ ਕਿ ਉਹਨਾਂ ਨੇ ਸੈਰ ਦਾ ਸਮਾਂ ਵੀ ਬਦਲ ਦਿੱਤਾ ਹੈ। ਤਾਂ ਕਿਹਾ ਗਿਆ ਕਿ ਕਦੇ ਕਿਸੇ ਰਸਤੇ ਤੇ ਕਦੇ ਕਿਸੇ ਰਸਤੇ ਜਿਹੜੀ ਆ ਸੈਰ ਕਰਦੇ ਨੇ, ਸੈਰ ਦਾ ਸਮਾਂ ਵੀ ਬਦਲ ਦਿੱਤਾ ਗਿਆ ਹੈ, ਕਿਉਂਕਿ ਪਹਿਲਾਂ ਉਹ ਛੇ ਜਾਂ ਸੱਤ ਵਜੇ ਦੇ ਕਰੀਬ ਸੈਰ ਕਰਨ ਲਈ ਜਾਂਦੇ ਸਨ, ਤਾਂ ਹੁਣ Raja Warring ਦੇ ਵੱਲੋਂ ਕਿਹਾ ਗਿਆ ਕਿ ਉਹ ਕਦੇ ਸਵੇਰੇ ਤਾਂ ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ। ਹਾਲ ਹੀ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ ਨੇ, ਤਾਂ Raja Warring ਦੇ ਵੱਲੋਂ ਵਾਰਦਾਤਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਉਹ ਵੀ ਹੁਣ ਜਿਹੜਾ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਪਹਿਲਾਂ ਸਵੇਰੇ ਸੱਤ ਵਜੇ ਸੈਰ ਕਰਨ ਲਈ ਉਹ ਜਾਂਦੇ ਸੀ, ਤਾਂ ਹੁਣ ਕੋਈ ਜਿਹੜਾ ਸਮਾਂ ਫਿਕਸ ਨਹੀਂ ਹੈ, ਕਦੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ ਤਾਂ ਕਦੇ ਸਵੇਰ ਨੂੰ ਸੈਰ ਕਰਨ ਜਾਂਦੇ ਨੇ। ਤਾਂ ਇਹ ਵੀ ਗੱਲ ਆਖੀ ਗਈ ਕਿ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਹੁਣ ਉਹਨਾਂ ਨੂੰ ਡਰ ਮਹਿਸੂਸ ਹੋ ਰਿਹਾ। ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਵੀ ਜਿਹੜੀ ਆ ਕੱਪੜਾ ਕਾਰੋਬਾਰੀ ਦਾ ਕਤਲ।